ਆਪਣੇ ਅਗਲੇ ਕਾਲਰਸ ਆ, ਉਹਨਾਂ ਦੇ ਵੱਲ ਆਪਾਂ ਵਧਦੇ ਹਾਂ। ਮਨਜੀਤ ਜੀ ਜੁੜੇ ਨੇ ਆਪਣੇ ਨਾਲ। ਹਾਂਜੀ ਮਨਜੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਮੈਂ ਵੀ ਕੁਛ ਐਕਸਪੀਰੀਅੰਸ ਸ਼ੇਅਰ ਕਰਨਾ ਸੀਗਾ ਜੋ ਆ ਵੀਰ ਹੁਣੀ ਪਹਿਲਾਂ ਦੱਸ ਕੇ ਗਏ ਆ ਨਾ।
ਜ਼ਰੂਰ। ਹੂੰ ਹੂੰ
ਮੇਰੇ ਨਾਲ ਵੀ ਕੁਛ ਮੰਗਲਵਾਰ, ਇਸ ਮੰਗਲਵਾਰ ਇਦਾਂ ਹੀ ਹੋਈ ਕਿ ਮੈਂ Load ਬੁੱਕ ਕੀਤਾ ਤੇ ਸਾਰਾ ਕੁਝ ਹੋ ਗਿਆ ਤੇ ਮੈਨੂੰ ਕਹਿੰਦਾ ਵੀ ਕਿੰਨੇ ਵਜੇ ਤੂੰ ਪਹੁੰਚਦਾ Load ਤੱਕ? ਮੈਂ ਕਿਹਾ ਜੀ ਅੱਧੇ ਘੰਟੇ ਤੇ ਪਹੁੰਚ ਜਾਣਾ ਆ।
ਹੂੰ
ਮੈਂ ਭਾਜੀ ਤਿਆਰੀ ਤਿਊਰੀ ਕੀਤੀ, ਮੈਂ ਹਲੇ ਯਾਨੀ ਕਿ ਤੁਰਿਆ ਹੀ ਆ ਚੱਕਣ, ਤਾਂ ਉਨੇ ਚਿਰ ਨੂੰ ਹਨਾ ਮੇਰੀ ਫੈਕਟਰਿੰਗ ਵਾਲਿਆਂ ਦਾ ਮੈਸੇਜ ਆ ਗਿਆ ਵੀ ਜਿਹੜੀ ਤੂੰ ਐਮਸੀ ਦੀ ਇਨਕੁਆਇਰੀ ਕੀਤੀ ਆ ਵੀ ਉਹ ਕੰਪਨੀ ਦੇ ਪਹਿਲਾਂ Load ਚੋਰੀ ਹੋ ਚੁੱਕੇ ਆ ਤੇ ਆ ਉਹਨਾਂ ਦਾ ਫੋਨ ਨੰਬਰ ਆ, ਤਾਂ Load ਚੱਕਣ ਤੋਂ ਪਹਿਲਾਂ ਉਹਨਾਂ ਨੂੰ ਇੱਕ ਵਾਰੀ ਵੈਰੀਫਾਈ ਕਰ ਲਓ ਵੀ ਤੁਹਾਡਾ ਜਿਹੜਾ Load ਆ ਉਹ ਵੈਲਿਡ ਆ ਕਿ ਨਹੀਂ।
ਸਹੀ ਹੈ, ਠੀਕ ਹੈ।
ਭਾਜੀ ਮੈਂ ਉਹਨਾਂ ਨੂੰ ਫੋਨ ਕੀਤਾ, ਸਾਰੀ ਗੱਲਬਾਤ ਕੀਤੀ ਕੰਪਨੀ ਦੇ ਨਾਲ ਤੇ ਰੈਫਰੈਂਸ ਨੰਬਰ ਵੀ ਉਹੀ, ਸਾਰਾ ਕੁਝ ਸਹੀ, ਬ੍ਰੋਕਰ ਦਾ ਨਾਮ ਵੀ ਸੇਮ, ਇਹ ਸਾਡਾ Load ਹੈ ਨਹੀਂ।
ਅੱਛਾ, ਤੁਸੀਂ ਕਹਿੰਦੇ ਵੀ ਬਾਕੀ ਕਾਗਜ਼ੀ ਪੱਤਰੀ ਸਾਰਾ ਕੁਝ ਠੀਕ ਸੀ, ਪਰ ਉਹ ਕਹਿੰਦੇ ਵੀ Load ਹੈ ਨਹੀਂ ਤੁਹਾਡਾ, ਨਹੀਂ Load ਕਿੱਦਾਂ?
ਤੇ Load ਹੈ ਨਹੀਂ। ਹਾਂ ਹਾਂਜੀ ਹਾਂਜੀ ਉਹ ਕਹਿੰਦੇ ਕੰਪਨੀ ਵੀ ਸਹੀ ਆ, ਕਹਿੰਦੇ ਜਿੱਥੋਂ ਤੂੰ ਫੋਨ ਕੀਤਾ ਵਾ ਤੇ ਰੈਫਰੈਂਸ ਨੰਬਰ ਵੀ ਇਹ ਹੈਗਾ ਆ। ਤੇ ਉਹ ਕਹਿੰਦੇ ਵੀ ਜਨਾਨੀ ਕਿਸੇ ਨੇ ਚੱਕਿਆ, ਉਹ ਕਹਿੰਦੀ ਵੀ ਮੈਂ ਹਨਾ ਜਿਹੜਾ ਜਿਸ ਬ੍ਰੋਕਰ ਦੇ ਕੋਲ ਤੂੰ Load ਬੁੱਕ ਕੀਤਾ ਆ, ਮੈਂ ਉਹਨੂੰ ਟ੍ਰਾਂਸਫਰ ਕਰਦੀ ਆ ਤੇਰੀ ਕਾਲ।
ਠੀਕ ਹੈ।
ਭਾਜੀ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਬ੍ਰੋਕਰ ਦੇ ਕੋਲ, ਤਾਂ ਉਹ ਬ੍ਰੋਕਰ ਨਾਲ ਜਦੋਂ ਸਿੱਧੀ ਗੱਲ ਹੋਈ ਆ ਤਾਂ ਉਹ ਕਹਿੰਦਾ ਵੀ ਮੈਂ ਤਾਂ Load ਕੋਈ ਪੋਸਟ ਕੀਤਾ ਹੀ ਨਹੀਂ ਇਹ, ਕਹਿੰਦਾ ਅੱਜ ਕੋਈ ਵੀ।
ਅੱਛਾ।
ਤੇ ਮੈਂ ਕਿਹਾ, ਕਹਿੰਦਾ ਵੀ ਤੇਰੇ ਕੋਲ ਈਮੇਲ ਹੈਗਾ ਆ ਉਹ? ਮੈਂ ਦੱਸਿਆ, ਕਹਿੰਦਾ ਈਮੇਲ ਵੀ ਮੇਰਾ ਹੀ ਆ, ਕਹਿੰਦਾ ਇਹ ਨਾਂ ਵੀ ਮੇਰਾ ਹੀ ਆ, ਸਾਰਾ ਕੁਛ ਆ, ਕਹਿੰਦਾ ਹਨਾ, ਤੇ ਕੰਪਨੀ ਵੀ ਕਹਿੰਦਾ ਤੇ ਫੋਨ ਕੀਤਾ ਇਹ ਵੀ ਸਹੀ ਆ।
ਹੂੰ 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 ਹੂੰ
ਫਿਰ ਮੈਨੂੰ ਕਹਿੰਦਾ ਵੀ ਦੁਬਾਰਾ ਜਿੰਨੇ ਸਾਰੇ ਸਪੈਲਿੰਗ ਬੋਲ ਈਮੇਲ ਦੇ।
ਹੂੰ
ਤੇ ਮੈਂ ਨਾਂ ਦੇ ਭਾਜੀ ਸਪੈਲਿੰਗ ਬੋਲੇ ਤਾਂ ਜਿਹੜਾ ਡੋਮੇਨ ਸੀ ਨਾ ਮਗਰ, ਜਿੱਦਾਂ ਉਹ ਕੰਪਨੀ ਦਾ ਨਾਂ ਸੀਗਾ ਜਿਹੜਾ ਹਨਾ, ਉਹ ਲੋਜਿਸਟਿਕਸ, ਜਿਹੜਾ ਕੰਪਨੀ ਸੀ ਉਹ ਲੋਜਿਸਟਿਕਸ ਸੀਗੀ, ਨਾ ਕਿ ਲੋਜਿਸਟਿਕ, ਉਹਦੇ ਵਿੱਚ ਸਿਰਫ ਇੱਕ ਐਸ ਦਾ ਫਰਕ ਸੀਗਾ।
ਹੂੰ ਹੂੰ ਅੱਛਾ, ਉਹ ਬੰਦਾ ਇੰਨਾ ਧਿਆਨ ਨਹੀਂ ਦਿੰਦਾ ਉਹਦੇ 'ਚ।
ਉਹਨੇ ਉਹ ਹਾਂਜੀ ਹਾਂਜੀ ਮੈਂ ਵੀ ਇਸ ਗੱਲ ਦਾ ਬਾਈ ਧਿਆਨ ਨਹੀਂ ਦਿੱਤਾ।
ਹੂੰ
ਤੇ ਉਹਨੇ ਮੈਨੂੰ ਬ੍ਰੋਕਰ ਨੇ ਦੱਸਿਆ, ਕਹਿੰਦਾ ਨਹੀਂ, ਕਹਿੰਦਾ ਸਾਡੀ ਕੰਪਨੀ ਜਿਹੜੀ ਆ ਮਗਰ ਐਸ ਪੈਂਦਾ, ਕਹਿੰਦਾ ਲੋਜਿਸਟਿਕਸ, ਨਾ ਕਿ ਸੀ ਤੇ ਖਤਮ ਹੋ ਜਾਂਦਾ ਹੈ ਜਾ ਕੇ।
ਹੂੰ ਉਹ ਲੌਜਿਸਟਿਕ ਸੀ।
ਕਹਿੰਦਾ ਵੀ ਇਹ Load ਬਿਲਕੁਲ ਫੇਕ ਆ। ਪਰ ਮੈਂ ਉਸ ਜਿਹੜਾ ਫਰਾਡਰ ਉਹਦੇ ਮੈਂ ਬਿਲਕੁਲ ਕੰਟੈਕਟ ਦੇ ਵਿੱਚ ਵੀ ਉਹਨੂੰ ਪਤਾ ਨਹੀਂ ਲੱਗਣ ਦਿੱਤਾ। ਉਹਨੇ ਮੈਨੂੰ ਰੇਟ ਕਨਫਰਮੇਸ਼ਨ ਸਾਰਾ ਕੁਝ ਪ੍ਰੋਪਰਲੀ ਐਨ ਭੇਜ ਦਿੱਤਾ ਵੀ।
ਤੇ ਫਿਰ ਉਹ ਉਹ ਮਤਲਬ ਅ, ਗੱਲ ਫਿਰ ਹੁਣ ਮਨਜੀਤ ਜੀ, ਸਵਾਲ ਤੇ ਫਿਰ ਹਰਜੋਤ ਜੀ ਇਹ ਗੱਲ ਆ ਜਾਂਦਾ ਵੀ ਉਹ ਐਗਜ਼ੈਕਟਲੀ ਇਨਫੋਰਮੇਸ਼ਨ ਫਿਰ ਉਹ ਦੂਜਿਆਂ ਤੱਕ ਪਹੁੰਚ ਕਿੱਦਾਂ ਰਹੀ ਹੈ?
ਫਿਰ ਭਾਜੀ ਮੈਂ ਸ਼ਿਪਰ ਨੂੰ ਫੋਨ ਕੀਤਾ ਜਿੱਥੋਂ ਮੈਂ Load ਚੱਕਣਾ ਸੀ।
ਹੂੰ
ਮੈਂ ਆਲਰੇਡੀ ਪਹਿਲਾਂ Load ਉੱਥੋਂ ਚੱਕਿਆ ਹੋਇਆ ਸੀਗਾ ਤੇ ਜਿੱਥੇ ਜਾਣਾ ਸੀਗਾ ਉੱਥੇ ਵੀ ਮੈਂ ਆਲਰੇਡੀ ਲੁਧਿਆਣਾ Load ਲਾਇਆ ਹੋਇਆ ਸੀਗਾ ਪਹਿਲਾਂ।
ਹੂੰ ਹੂੰ
ਤੇ ਜਦੋਂ ਮੈਂ ਸ਼ਿਪਰ ਨੂੰ ਫੋਨ ਕੀਤਾ, ਮੈਂ ਉਹਨੂੰ ਪਿਕਅਪ ਨੰਬਰ ਦਿੱਤਾ, ਸਾਰਾ ਕੁਝ ਦਿੱਤਾ, ਉਹ ਕਹਿੰਦੇ ਜੀ Load ਵੈਲਿਡ ਆ ਇਹ, ਤੂੰ ਕਦੋਂ ਆ ਰਿਹਾ ਚੱਕਣ ਇਹ?
ਹੂੰ
ਤੇ ਮੈਂ ਉਹਨੂੰ ਵੀ ਮੈਨੂੰ ਵੀ Load ਤਾਂ ਅਸੀਂ ਪੋਸਟ ਨਹੀਂ ਕੀਤਾ ਹੈਗਾ। ਤਾਂ ਮੈਂ ਕਿਹਾ ਮੇਰੇ ਸੁਪਰਵਾਈਜ਼ਰ ਨਾਲ ਆਪਣੇ ਨਾਲ ਗੱਲ ਕਰਾ ਦਿਓ ਸ਼ਿਪਰ ਦੇ, ਹਨਾ। ਉਹਨਾਂ ਨੇ ਉਹ ਕਹਿੰਦੇ ਤੈਨੂੰ ਦਸ ਮਿੰਟ ਤੱਕ ਫੋਨ ਕਰਦੇ। ਉਹਨਾਂ ਨੇ ਮੈਨੂੰ ਵਾਪਸ ਫੋਨ ਕੀਤਾ ਤੇ ਭਾਜੀ ਉਹਨਾਂ ਨੇ ਦੱਸਿਆ ਕਿ ਉਹ ਕਹਿੰਦੇ ਵੀ ਇਹ Load ਵੈਲਿਡ ਆ, ਪਰ ਇਹ ਕਿਸੇ ਹੋਰ ਕੰਪਨੀ ਦਾ ਆ।
ਅੱਛਾ, ਠੀਕ ਹੈ ਜੀ।
ਜੀ।
ਜੀ, ਆਵਾਜ਼ ਬੰਦ ਹੋ ਗਈ ਮਨਜੀਤ ਜੀ ਤੁਹਾਡੀ।
ਨਾਲ ਕੰਟੈਕਟ ਕੀਤਾ ਹੋਵੇ।
ਹੂੰ ਹੂੰ ਹੂੰ
ਜੀ।
ਸਾਰੀ ਗੱਲਬਾਤ ਕਰਕੇ ਭਾਜੀ ਉਹ ਕਹਿੰਦਾ ਵੀ ਉਹਨਾਂ ਨੇ ਮੈਂ ਉਹਨੂੰ ਜਿਹੜਾ ਫਰਾਡਰ ਸੀ ਉਹਦਾ ਈਮੇਲ ਦਿੱਤਾ। ਭਾਜੀ ਉਹਨਾਂ ਨੇ ਮੈਨੂੰ ਫੋਨ ਦੋ ਵਾਰੀ ਕੀਤਾ, ਤੂੰ Load ਚੱਕਣ ਕਦੋਂ ਜਾ ਰਿਹਾ? ਮੈਂ ਕਿਹਾ ਜੀ ਜਾ ਰਿਹਾ ਵਾਂ, ਮੇਰੇ ਕੋਲ ਪਿਕਅਪ ਨੰਬਰ ਮੇਰਾ ਮੈਚ ਨਹੀਂ ਕਰ ਰਿਹਾ ਹੈਗਾ। ਚੱਲ ਠੀਕ ਆ, ਜਦੋਂ ਮੈਚ ਕਰਦਾ ਆ ਉਦੋਂ ਚੱਕ ਲਈ, ਹਨਾ।
ਹੂੰ ਹੂੰ ਹੂੰ
ਇੰਨੇ ਚਿਰ ਨੂੰ ਮੈਂ ਉਹ ਸਾਰੀ ਮੇਰੀ ਜਿਹੜਾ ਨਵਾਂ ਬ੍ਰੋਕਰ ਆ, ਜਿਹੜਾ ਸਹੀ ਓਰੀਜਨਲ ਬ੍ਰੋਕਰ, ਉਹ ਕਹਿੰਦਾ ਸਾਡਾ ਜਿਹੜਾ ਸਿਸਟਮ ਆ ਸਾਰਾ ਕਹਿੰਦਾ ਹੈਕ ਕੀਤਾ ਹੋਇਆ ਵਾ, ਕਹਿੰਦਾ ਸਾਡੇ Load ਆਲਰੇਡੀ ਕਹਿੰਦਾ ਸੱਤ Load ਚੋਰੀ ਹੋ ਚੁੱਕੇ ਆ ਕਹਿੰਦਾ ਇਹ।
ਉਹ ਤੁਹਾਡੀ ਭਲੀ ਹੋ। ਹੂੰ
ਜੀ,
ਤੇ ਸ਼ਿਪਰ ਨੇ ਵੀ ਇਹ ਗੱਲ ਕਹੀ ਆ, ਕਹਿੰਦਾ ਸਾਡੇ ਇੱਕ ਸਾਲ ਦੇ ਵਿੱਚ ਐ ਕਿ ਬਾਰਾਂ Load ਚੋਰੀ ਹੋਏ ਆ, ਕਹਿੰਦਾ ਸਿਰਫ ਸਾਰਾ ਸਿਸਟਮ ਹੈਕ ਹੋਣ ਦੇ ਕਰਕੇ। ਇਸ ਕਰਕੇ ਭਾਜੀ ਸਾਰੇ ਜਿਹੜੇ ਮੇਰੇ ਟਰੱਕਰ ਵੀਰ ਆ ਜਾਂ ਆਪ ਵੀ ਡਿਸਪੈਚ ਕਰਦੇ ਆ
ਵੀ ਕਾਲ ਕੂਲ ਭਾਈ ਕਨਫਰਮ ਕਰ ਲਿਆ ਕਰੋ, ਕਾਲ ਕੂਲ ਕਰਕੇ ਸਾਰਾ ਕੁਝ ਮੇਕ ਸ਼ੋਰ ਕਰ ਲਓ, ਸਪੈਲਿੰਗ ਤੇ ਧਿਆਨ ਦਿਓ।
ਭਾਜੀ, ਜੇ ਮੈਨੂੰ ਫੈਕਟਰਿੰਗ ਮੇਰੀ ਫੈਕਟਰਿੰਗ ਕੰਪਨੀ ਮੈਨੂੰ ਈਮੇਲ ਨਾ ਕਰਦੀ ਤਾਂ ਸ਼ਾਇਦ ਮੈਂ ਵੀ ਜਾ ਕੇ ਫਸ ਜਾਣਾ ਸੀ ਇਸ ਦੇ ਵਿੱਚ, ਮੈਂ ਸਾਰਾ ਭਰਨਾ ਪੈਣਾ ਸੀ।
ਹੂੰ ਸਹੀ ਗੱਲ ਆ, ਬਿਲਕੁਲ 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 ਸਹੀ ਗੱਲ।
ਹਾਂਜੀ, thank you ਭਾਜੀ, ਇਹ ਸ਼ੇਅਰ ਕਰਨਾ ਸੀ।
Thank you, thank you, thank you, ਸ਼ੁਕਰੀਆ ਸ਼ੁਕਰੀਆ ਜੀ।
ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ।
ਧੰਨਵਾਦ। ਸੋ ਬਿਲਕੁਲ ਸਾਡਾ ਸ਼ੋਅ ਕਰਨ ਦਾ ਮਤਲਬ ਇਹੀ ਹੈ ਵੀ ਜੇ ਕਿਸੇ ਦੇ ਨਾਲ ਧੋਖਾ ਹੋਇਆ, ਅਹ ਘੱਟੋ ਘੱਟ ਚਲੋ ਹੋਰ ਨਾ ਕਿਸੇ ਨਾਲ ਹੋ ਜਾਏ, ਉਹਨਾਂ ਨੂੰ ਪਤਾ ਲੱਗ ਜਾਏ, ਅਲਰਟ ਰਹਿਣ ਸਾਰੇ ਵੀ ਕੀ ਕੁਝ ਇੰਡਸਟਰੀ 'ਚ ਵਾਪਰ ਰਿਹਾ ਹੈਗਾ।
ਪਤਾ ਲੱਗਦਾ ਸਾਰਿਆਂ ਨੂੰ। ਜੀ। ਅਭੀ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Punjabi Radio ਟੀਮ ਦੇ ਸੁਣਨ ਵਾਲੇ ਜਿੰਨੇ ਵੀ ਸਰੋਤੇ ਹੈਗੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ- ਹਾਂਜੀ ਭਾਜੀ, ਆਹ ਪ੍ਰੋਗਰਾਮ ਦੇ ਵਿੱਚ ਤੁਸੀਂ ਦੱਸਦੇ ਪਏ ਤਾਂ ਮੁੰਡ ਕਾਫੀ ਕਾਲਾਂ, ਦੋ ਤਿੰਨ ਕਾਲਾਂ ਲਗਾਤਾਰ ਹੀ ਮੇਰੇ ਆ ਗਈਆਂ ਵੀ ਫਰੋਡ ਹੋ ਰਹੇ ਲੋਕਾਂ ਦੇ ਨਾਲ, ਕਾਫੀ ਧੋਖੇਬਾਜ਼ੀ ਹੋ ਰਹੀ ਆ।
ਬਿਲਕੁਲ।
ਵੀ ਪਹਿਲਾਂ ਤਾਂ ਇੱਦਾਂ ਹੁਣ ਕਾਨੂੰਨ ਬਣਾਉਂਦੀ ਹੈ ਨਾ, ਤਾਂ ਗੌਰਮੈਂਟ ਬਣਾਉਂਦੀ ਹੈਗੀ ਹੈ, ਅੱਜ ਤੋਂ ਨਹੀਂ ਚੱਲਦਾ, ਕਾਫੀ ਚਿਰ ਤੋਂ ਤੁਹਾਨੂੰ ਬੇਲੋੜੀਆਂ ਕਾਲਾਂ, ਨਾ ਵੀ ਉਹਦਾ ਕੋਈ ਨੰਬਰ, ਨਾ ਕੋਈ ਬਿਜ਼ਨਸ ਰਜਿਸਟ੍ਰੇਸ਼ਨ ਆ, ਤੁਹਾਨੂੰ ਆਉਂਦੀਆਂ, ਤੁਹਾਨੂੰ ਬਾਰ-ਬਾਰ ਬੋਦਰ ਕਰਦੇ ਆ। ਕਿਤੇ ਤਾਂ ਇਹਨਾਂ ਨੇ ਮਤਲਬ ਨੱਥ ਪਾਉਣੀ ਚਾਹੀਦੀ ਸੀ ਕਦ ਦੀ, ਇਹਨਾਂ ਕੋਈ ਇਹੀ ਨਹੀਂ ਰੁਕਣ ਡਿਆ ਹੈਗਾ ਵੀ ਇਹ ਕਿੱਦਾਂ ਰੋਕਣਾ ਹੈਗਾ, ਵੀ ਕੌਣ ਹੈਗੇ ਬਿਨਾਂ ਮਤਲਬ ਕੋਈ ਕਿਤੇ ਬੈਠਾ, ਕੋਈ ਇੰਡੀਆ ਬੈਠਾ, ਕੋਈ ਕਿਤੇ ਬੈਠਾ ਆ, ਉਹ ਕਾਲਾਂ ਕਰੀ ਜਾਂਦਾ ਆ। ਨਾ ਕੋਈ ਇਹਨਾਂ ਦਾ ਕੋਈ ਸਿਸਟਮ ਬਣਾਇਆ, ਇੰਨਾ ਤਕੜਾ ਕੰਟਰੀ ਹੈਗਾ, ਪਤਾ ਨਹੀਂ ਕਿਉਂ ਇਹ ਕਾਲਾਂ ਆਉਣ ਦਿੰਦੇ ਆ। ਕੋਈ ਰਜਿਸਟਰ ਫੋਨ ਨੰਬਰ ਵੀ ਹੋਵੇ, ਕਿਸੇ ਨੂੰ ਇਸ਼ੂ ਹੋਵੇ, ਉਹ ਫੇਰ ਹੀ ਉਸ ਫੋਨ ਤੋਂ ਕਾਲ ਕਰੇ, ਠੀਕ ਆ, ਜਿਹੜਾ ਮਰਜ਼ੀ ਕਾਲ ਕਰ ਦਿੰਦਾ। ਦੂਸਰੇ ਨੰਬਰ 'ਤੇ ਭਾਜੀ ਇੱਦਾਂ ਵੀ ਤੁਹਾਨੂੰ ਕੋਈ ਟੈਕਸਟ ਮੈਸੇਜ ਆਉਂਦਾ ਆ ਕੋਈ ਵੀ, ਵੀ ਜਿੱਦਾਂ ਸਾਨੂੰ ਟੈਕਸਟ ਮੈਸੇਜ ਆ ਗਿਆ, ਅਸੀਂ ਕਿਸੇ ਬੰਦੇ ਨੂੰ ਜਾਣਦੇ ਨਹੀਂ, ਹੈ ਨਾ, ਅਸੀਂ ਉਹਨੂੰ ਖੋਲ੍ਹਦੇ ਹਾਂ ਅਤੇ ਉਹ ਵਿੱਚ ਲਿਖ ਕੇ ਕਿ ਤੁਹਾਨੂੰ ਨਾ ਇਨਫੋਰਮੇਸ਼ਨ ਲਿਖੀ ਹੁੰਦੀ ਆ ਵੀ ਤੁਹਾਨੂੰ ਲੋਨ ਅਪਰੂਵ ਹੋ ਗਿਆ ਜਾਂ ਸਮਥਿੰਗ, ਕੋਈ ਇੱਦਾਂ ਦੀ ਹੁੰਦੀ ਵੀ ਤੁਹਾਨੂੰ ਬੜੀ ਅਟਰੈਕਟਿਵ ਜਿਹੀ ਲੱਗਦੀ ਆ, ਤੇ ਪਤਾ ਨਹੀਂ ਵੀ ਬੰਦਾ ਨਾ ਉਹਨੂੰ ਖੋਲ੍ਹਣ ਨੂੰ ਮਤਲਬ ਕਿ ਐਕਸਾਈਟਡ ਜਿਹਾ ਰਹਿੰਦਾ ਵੀ ਮੈਂ ਉਹਦਾ ਉਹਨੂੰ ਖੋਲ੍ਹਾਂ ਜਾਂ ਵੀ ਖਰੇ ਮੇਰੀ ਕੰਪਨੀ ਦੇ ਨਾਲ ਰਿਲੇਟਡ ਹੈਗੀ ਆ।
ਹੂੰ
ਉਹਨੂੰ ਨਾ ਖੋਲ੍ਹੋ ਤਾਂ ਵਧੀਆ। ਜੇ ਤੁਸੀਂ ਕਿਸੇ ਨੂੰ ਜਾਣਦੇ ਨਹੀਂ ਨਾ, ਭਾਜੀ ਕੀ ਦੱਸਦੇ ਪਿੱਛੇ ਹੁਣੇ ਹੀ ਕਾਲ ਕਰਕੇ ਗਏ ਆ ਵੀ ਤੁਹਾਨੂੰ ਬਿਜਲੀ ਵਾਲਿਆਂ ਦਾ ਖਰਾ ਫੋਨ ਆਇਆ ਤੁਹਾਨੂੰ, ਤੁਸੀਂ ਜਾਣਦੇ ਨਹੀਂ ਨਾ, ਤੁਸੀਂ ਉਹਨੂੰ ਫੋਨ ਲਓ, ਕੋਈ ਵੀ ਮੈਸੇਜ ਤੁਹਾਨੂੰ ਆਉਂਦਾ ਨਾ ਬਿਨਾਂ ਮਤਲਬ ਤੋਂ, ਉਹਨੂੰ ਓਪਨ ਨਾ ਕਰੋ, ਕਿਉਂਕਿ ਬਹੁਤ ਅੱਜ ਕੱਲ੍ਹ ਨਾ ਜ- ਜ਼ਮਾਨਾ ਬਹੁਤ ਖਰਾਬ ਆ ਗਿਆ।
ਜੀ
ਤੁਹਾਡੇ ਫੋਨ ਨੂੰ ਕਿਹੜੇ ਵੇਲੇ ਕਿਸੇ ਬੰਦੇ ਨੇ ਕਿੱਦਾਂ ਦਾ ਲਿੰਕ ਭੇਜ ਕੇ ਹੈਕ ਕਰ ਲੈਣਾ, ਉਹ ਤੁਹਾਨੂੰ ਪਤਾ ਵੀ ਨਹੀਂ ਲੱਗਣ ਦੇਣਾ। ਮੁੜ ਕੇ ਫਿਰ ਜਿਹੜੇ ਉਹ ਹੁਣ ਦੱਸ ਕੇ ਗਏ ਆ ਵੀ ਜਿੱਦਾਂ ਬਰੋਕਰ ਦੀਆਂ ਕੰਪਨੀਆਂ ਤੱਕ ਉਹ ਹੈਕ ਹੋਣ ਲੱਗ ਪਈਆਂ, ਤੇ ਆਮ ਸਾਡਾ ਆਮ ਜਿਹੜਾ ਆਰਡੀਨਰੀ ਬੰਦਾ ਆ ਉਹਦਾ ਵੀ ਸਿਸਟਮ ਹੈ ਉਹਨਾਂ ਦਾ ਕੋਈ ਵੱਡੀ ਦਿੱਕਤ ਹੀ ਨਹੀਂ ਹੈਗੀ। ਉਹਨਾਂ ਕੋਲ ਸਾਡੇ ਕੋਲ ਹਾਂਜੀ ਨਾ ਸਾਡੇ ਕੋਲ ਸਿਕਿਉਰਿਟੀ ਸਿਸਟਮ ਲੱਗਾ, ਨਾ ਉਹਨਾਂ ਕੋਲ ਤਾਂ ਫੇਰ ਵੀ ਸਟਿਲ ਪ੍ਰੋਟੈਕਸ਼ਨ ਵਾਸਤੇ ਲੱਗੀਆਂ ਹੁੰਦੀਆਂ, ਉਹ ਫਾਇਰਵਾਲ ਲੱਗੀਆਂ ਹੁੰਦੀਆਂ, ਬਟ ਸਾਡੇ ਕੋਲ ਤਾਂ ਹੈ ਹੀ ਕੁਝ ਨਹੀਂ ਹੈਗਾ।
ਕੋਈ ਵੱਡੀ ਗੱਲ ਹੀ ਨਹੀਂ, ਸਹੀ ਗੱਲ ਆ ਬਿਲਕੁਲ।
ਤਾਂ ਬੈਟਰ ਹੈ ਕਿ ਤੁਸੀਂ ਨਾ ਹੀ ਇੱਦਾਂ ਇਹੀ ਚੀਜ਼ ਜਿਹੜੀ email ਵਿੱਚ ਆ ਵੀ ਜਿੱਦਾਂ ਤੁਸੀਂ email ਆਈ, ਇੱਕ ਭਾਈ ਸਾਹਿਬ ਹੁਣੇ ਕਿਹਾ ਕਿ ਉਹ ਐਸ ਦਾ ਫਰਕ ਪੈਂਦਾ ਸੀ ਨਾ, ਪਰ ਜਿਹੜੀ ਜਿਹੜੀ email ਨੂੰ ਤੁਸੀਂ ਜਾਣਦੇ ਹੀ ਨਹੀਂ, ਉਹਦੇ ਵਿੱਚ ਤੁਹਾਡੀ ਟ੍ਰਾਂਜੈਕਸ਼ਨ ਮੈਨੂੰ ਵੀ ਆਉਂਦੀ ਰਹਿੰਦੀ ਹੈ, ਟ੍ਰਾਂਜੈਕਸ਼ਨ ਅਪਰੂਵ ਹੋ ਗਈ ਆ, ਤੁਹਾਡਾ Load ਇੱਦਾਂ ਇੱਦਾਂ ਨਾ, ਉਹ ਉਹਦਾ ਜਿਹੜਾ ਹਾਂਜੀ ਸੈਂਡਰ ਹੈਗਾ ਉਹਨੂੰ ਦੇਖੋ ਕਿੱਥੋਂ ਆਈ, ਉਹ ਤੇ ਪੂਰਾ ਜਿਹਦਾ ਉਹ ਇਕੱਲਾ ਇਕੱਲਾ ਅੱਖਰ ਦੇਖੋ, ਉਹ ਵਿੱਚ ਹੀ ਉਹਦੇ ਨਾ ਉੱਤੇ ਉਹਦੇ ਵਿੱਚ ਹੀ ਲੂਪ ਹੋਲ ਹੁੰਦਾ ਕਿ ਉਹ ਉਹਦੇ ਫਰਾਡ ਹੁੰਦੇ ਨਾ, ਉਹਨੇ ਥੋੜ੍ਹਾ ਜਿਹਾ ਫਰਕ ਪਾਇਆ ਹੁੰਦਾ, ਅੱਖਰਾਂ ਦੇ ਫਰਕ ਹੁੰਦਾ, ਪਰ ਦੇਖਣ ਨੂੰ ਐਗਜ਼ੈਕਟਲੀ ਸੇਮ ਲੱਗਦੀ ਹੈ।
ਜੀ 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 ਲੈ ਹਾਂਜੀ, ਇੱਦਾਂ ਹੀ ਹੈ ਜੀ। ਹੂੰ ਸਹੀ ਗੱਲ ਹੈ ਜੀ।
ਤਾਂ ਬੈਟਰ ਹੈ ਕਿ ਤੁਸੀਂ ਅਨਸੈਸਰੀ ਆਪਣਾ ਨਾ ਓਪਨ ਕਰੋ ਤੇ ਉਹਨੂੰ ਸਪੈਮ 'ਚ ਪਾ ਦਿਓ। ਜਦੋਂ ਮੈਸੇਜ ਆ ਗਿਆ, ਰੋਂਗ ਮੈਸੇਜ ਆਉਂਦਾ ਆ, ਐਗਜ਼ਾਮਪਲ ਦੇ ਤੌਰ 'ਤੇ ਮੈਨੂੰ ਮੈਂ ਰੋਂਗ ਮੈਸੇਜ ਆ ਗਿਆ, ਮੈਨੂੰ ਪਤਾ ਵੀ ਇਹ ਬੰਦਾ ਫਰਾਡ ਆ, ਮੈਂ ਉਹਨੂੰ ਕੀ ਕਰਦਾ, ਉਹਦੇ ਵਿੱਚ ਮੈਨਿਊ ਬਟਨ ਜਾ ਕੇ ਉਹਦੇ ਵਿੱਚ ਆਪਸ਼ਨ ਆਉਂਦੀ ਆ ਇਹਨੂੰ ਸਿਲੈਕਟ ਐਜ਼ ਸਪੈਮ। ਜਿਹੜੇ ਅਸੀਂ ਉਹਨੂੰ ਸਪੈਮ ਕਰਦੇ ਆ, ਉਹ ਜਿਹੜੇ ਬਾਕੀ ਕਿਸੇ ਨੂੰ ਵੀ ਮੈਸੇਜ ਆਉਂਦਾ ਨਾ, ਜਿਹੜਾ ਸੌ ਬੰਦਾ ਉਹਨੂੰ ਸਿਲੈਕਟ ਕਰ ਦਿੰਦਾ ਤਾਂ ਉਹ ਆਟੋਮੈਟਿਕਲੀ ਉਹ ਸਪੈਮ ਵਿੱਚ ਕਾਊਂਟ ਹੋਣ ਲੱਗ ਪੈਂਦਾ, ਤੇ ਉਹ ਬੈਟਰ ਹੋ ਜਾਂਦਾ ਕਿ ਬਾਕੀ ਨੂੰ ਥੋੜ੍ਹੀ ਪ੍ਰੋਟੈਕਸ਼ਨ ਮਿਲ ਜਾਂਦੀ ਹੈ। ਸੋ ਆਪਣਾ ਜਿੰਨਾ ਵੀ ਬਚ ਹੁੰਦਾ ਨਾ ਉਨਾ ਬਚੋ।
ਬਸ ਬਸ
ਬਾਕੀ ਲਾਸਟ 'ਚ ਭਾਜੀ ਇਹੀ ਕਹੂੰਗਾ ਵੀ ਵੋਟਾਂ ਆਉਂਦੀਆਂ, ਹੁਣ ਵੋਟਾਂ ਆ ਗਈਆਂ, ਸਾਡੇ ਬੰਦੇ ਆਪਣੇ, ਚਲੋ ਹਰ ਇੱਕ ਬੰਦੇ ਦੀ ਆਪੋ ਆਪਣੀ ਚੁਆਇਸ ਆ, ਕਿਸੇ ਨੇ ਡੈਮੋਕਰੇਟਸ ਨੂੰ ਵੋਟ ਪਾਉਣੀ ਆ, ਕਿਸੇ ਨੂੰ ਰਿਪਬਲਿਕਨ ਨੂੰ ਪਾਉਣੀ ਆ, ਪਰ ਮੌਕੇ 'ਤੇ ਜਿਹੜੀ ਸਰਕਾਰ ਹੁੰਦੀ ਉਹਦੇ ਵਿੱਚ ਸਾਡੇ ਆਪਣੇ ਭਾਈਚਾਰੇ ਦੇ ਬੰਦੇ ਵੀ ਹੈਗੇ। ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਤੁਹਾਡੇ ਥਰੂ ਵੀ ਭਾਈ ਤੁਸੀਂ ਇੱਦਾਂ ਦੇ ਕਾਨੂੰਨ ਬਣਾਉਣ ਵਿੱਚ ਵੀ ਮਦਦ ਕਰੋ ਨਾ, ਵੀ ਦੇਖੋ ਸਾਡੇ ਨਾਲ ਕਿੱਦਾਂ ਧੋਖੇ ਹੋਣ ਡੇ, ਹੇਰਾ ਫੇਰੀਆਂ ਹੋਣ ਡੀਆਂ, ਕੌਣ ਕਰਨ ਦੇ, ਕਿੱਦਾਂ ਕਿੱਦਾਂ ਦੇ ਬੰਦਿਆਂ ਨੂੰ ਤੁਸੀਂ ਜੋਬਾਂ ਦਿੰਦੇ ਆ, ਕਿਹੜੇ ਜਿਹੜਾ ਕ੍ਰਿਮੀਨਲ ਮਾਈਂਡਡ ਬੰਦੇ ਜਾਂ ਫਰਾਡ ਮਾਈਂਡਡ ਬੰਦੇ ਆ ਜਿਹਨਾਂ ਨੂੰ ਤੁਸੀਂ ਜੋਬ ਦੇ ਵਿੱਚ ਐਂਟਰ ਕਰ ਦਿੰਦੇ ਆ, ਉਹ ਤੁਹਾਡੇ ਸਿਸਟਮ ਨੂੰ ਹੈਕ ਕਰ ਲੈਂਦਾ, ਲੂਪ ਹੋਲ ਤੁਹਾਡੇ ਹੈਗੇ ਆ, ਉਹਨਾਂ ਨੂੰ ਬੰਦ ਕਰੋ ਤਾਂ ਕਿ ਸਾਡੇ ਤੇ ਸਾਡੀ ਜਿਹੜੀ ਪ੍ਰੋਟੈਕਸ਼ਨ ਬਣੇ ਜਾਂ ਲੋਕਾਂ ਦੀ ਜਿਹੜੀ ਪਰੇਸ਼ਾਨੀ ਉਹ ਘਟੇ। ਧੰਨਵਾਦ ਭਾਜੀ।
ਜੀ, ਧੰਨਵਾਦ ਅਭੀ ਜੀ, ਮਿਹਰਬਾਨੀ ਜੀ, ਸ਼ੁਕਰੀਆ।
ਧੰਨਵਾਦ ਜੀ ਬਹੁਤ।